ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ। ਤੇ ਆਪਾਂ ਜੀ ਤਕਰੀਬਨ ਆਪਣੇ ਕਮਰੇ ਪਹੁੰਚ ਗਏ ਛੱਤ ਤੇ। ਮਿਸਤਰੀ ਆਪਾਂ ਲਾਇਆ ਤਿੰਨ, ਤਿੰਨਾਂ ਨੇ ਕੰਮ ਬਹੁਤ ਖਿੱਚਿਆ ਜ਼ਿਆਦਾ। ਇੱਕ ਬੰਦੇ ਦਾ ਰਹਿ ਗਿਆ ਕੰਮ ਥੋੜ੍ਹਾ ਜਿਹਾ, ਇੱਧਰ ਗਲਾਈਆਂ ਗੁਲੀਆਂ ਆਪਦੀ ਕਰ ਰਿਹਾ। ਆਪਾਂ ਹੁਣ ਥੋੜ੍ਹਾ ਜਿਹਾ ਇੱਧਰ ਆਪਣੀ ਇੱਧਰ ਨੂੰ ਆਉਂਦਾ ਸੀ, ਕਿਉਂਕਿ ਇੱਥੇ ਜਿਹੜਾ ਪਿੱਲਰ ਵਗੈਰਾ ਆਪਾਂ ਕੱਢਣਾ ਤੇ ਉਹਦਾ ਆਪਾਂ ਇੱਥੇ ਸਿੱਧਾ ਲੈਣਾ, ਇੱਥੇ ਕਾਲ ਵਗੈਰਾ ਕਰਨਗੇ। ਕਿਵੇਂ ਆਪਣਾ ਨਿਬੜ ਗਿਆ?
ਆ ਬਣਾ ਲੈ ਮਸਾਲਾ।
ਤੈਨੂੰ ਬਣਾ
ਅੱਛਾ,
ਇੰਨਾ ਕੁ ਲੱਗਿਆ ਫਿਰ ਇਹ।
ਤੇ ਆ ਹਮਾਰਾ ਆਪਾਂ
ਬੂਟਾ ਅੱਜ ਕੰਮ ਢਿੱਲਾ ਲੱਗਦਾ ਤੇਰਾ।
ਢਿੱਲਾ ਕੋਣ ਕਾ ਟਾੜੀ ਕਸਾ ਹੈ, ਕਸਾ ਹਾਲ ਹੈ।
ਹਾਂ, ਅੱਛਾ, ਕਿੰਨਾ ਟਾਈਮ ਲਾਵਾਂਗੇ ਇਹਦੇ ਤੇ?
ਬਸ ਦੋ ਕੁੱਤੇ ਰਹਿ ਗਏ,
ਕਿੰਨੇ ਮੀਟਰ ਹੈਗਾ?
ਦੋ ਕੁੱਤੇ ਰਹਿ ਗਏ।
ਘੱਗਰ ਕਿੰਨਾ ਪਾਇਆ ਈ?
ਘੱਗਰ ਅੱਧਾ ਉਠਾ
ਬੱਠਲ ਪਾਣਾ ਸੀ ਪੂਰਾ ਕੇ।
ਬਸ ਆਇਆ ਹਮ ਤਾਂ ਨਾ ਇੱਧਰ ਲਗਾਈ ਜੀ।
ਥੋੜੀ ਜੋਟੀ ਬੜੀ ਹੈ ਨਾ ਦੋਨਾਂ ਦੀ।
ਹਾਂ, ਸਾਡੀ ਰਹਿ ਬੜੀ।
ਹੈਂ, ਜੇਕਰ ਤੂੰ ਨਾ ਆਉਂਦਾ ਫਿਰ ਤੋਛੇ ਨੂੰ ਵੀ ਨਹੀਂ ਆਣਾ ਸੀ।
ਹਾਂ, ਨਾ ਨਾ, ਤੈਨੂੰ ਫੋਨ ਕੀਤਾ, ਤੈਨੂੰ ਤੈਨੂੰ ਫੋਨ ਕੀਤਾ ਤਾਂ ਕਰਕੇ।
ਅੱਛਾ, ਜਾਣੀ ਕਿ ਰਹਿ ਹੈ ਤੁਹਾਡੀ ਵੀ ਇਕੱਠਾ ਨਾ ਆਉਣਾ ਤੁਸੀਂ। ਹਾਂ, ਨਹੀਂ ਇਹ ਕਹਿੰਦਾ ਮੈਂ ਵੀ ਨਹੀਂ ਜਾਂਦਾ ਫਿਰ।
ਹਾਂ, ਤੇ ਮੈਂ ਵੀ ਜਾਣਾ।
ਕੱਲ੍ਹ ਕਿੱਥੇ ਸੀ ਤੂੰ?
ਕੱਲ੍ਹ ਮੈਂ ਮੰਡੀ ਸੀ,
ਕੱਲ੍ਹ ਜੀ ਬੂਟਾ ਹਟ ਗਿਆ ਸੀ ਕੰਮ ਤੋਂ, ਹਿਸਾਬ ਕਰਾ ਕੇ ਗਿਆ ਚਲਾ ਸੀ ਤੇ ਅੱਜ ਫੇਰ ਆ ਗਿਆ ਦੂਜੇ ਦਿਨ। ਕੱਲ੍ਹ ਕਿੱਥੇ ਸੀ ਤੂੰ?
ਕੱਲ੍ਹ ਬਾਜ਼ਾਰ ਗਿਆ ਸੀ, ਮੰਡੀ ਸੀ।
ਬਾਜ਼ਾਰ ਗਿਆ ਸੀ, ਉੱਥੇ ਕਾਹ ਕਾਹਦਾ ਕੰਮ ਲੱਗਾ ਸੀ?
ਕੱਪੜੇ ਦੁਕਾਨ ਗਿਆ ਸੀ, ਉਹਨਾਂ ਉੱਥਾ ਕੋਈ ਨਹੀਂ, ਪੈਸੇ ਸੋਚਦੇ ਨਹੀਂ।
ਕਿਵੇਂ, ਕਿੰਨੇ ਪੈਸੇ ਦਿੱਤੇ ਸ਼ਾਮ ਨੂੰ?
ਹੁਣ ਵੀਹ ਦਿੱਤੇ ਸਾਰੇ। ਮੈਂ ਮੰਗਾ ਛੇ ਹਜ਼ਾਰ, ਉਹ ਨਹੀਂ ਨਹੀਂ ਮਹੀਨੇ ਦਾ।
ਇੱਕ ਦਿਹਾੜੀ ਦਾ ਔਰ ਮਹੀਨੇ ਦਾ? ਅੱਛਾ, ਤੇ ਉਹਨੇ ਕਿੰਨੇ ਪੈਸੇ ਦਿੱਤੇ ਨੇ?
ਉਹ ਉਹ ਆਂਹਦਾ ਮੈਂ ਨਹੀਂ ਦੇਣੇ ਇੰਨੇ।
ਕਿੰਨੇ ਦਿੱਤੇ ਸੀ ਦਿਹਾੜੀ ਦੇ?
ਵੀਹ।
ਅੱਛਾ, ਉਹਨੇ ਕਿਰਾਇਆ ਹੀ ਪੂਰਾ ਨਹੀਂ ਦਿੱਤਾ, ਉਹ ਵੀ ਪੰਦਰਾਂ ਰੁਪਏ ਲੱਗਦੇ ਨੇ। ਬੱਸ ਤੇ ਫਿਰ ਕਿਵੇਂ ਆਇਆ?
ਦਸ ਦਸ ਤੇ ਦਸ ਲੈ ਲੈਂਦੇ।
ਹੈਂ, ਜਾਣ ਦੇ ਦਸ ਆਉਣ ਦੇ।
ਹਾਂ, ਦਸ ਦਸ।
ਉਹ ਯਾਰ ਤੂੰ ਵੀ ਆਖਣਾ ਭਰਾ ਵੀਹ ਮਿਲੇ ਮੈਨੂੰ ਤਾਂ ਨਾ, ਕਿਰਾਇਆ ਹੀ ਪੱਲੋਂ ਪਿਆ ਤੈਨੂੰ ਦੱਸ ਤਾਂ।
ਹਾਂ,
ਦਿਹਾੜੀ ਗਿਆ ਦਸ ਰੁਪਏ ਕਿਰਾਇਆ ਪੱਲੋਂ ਪਿਆ ਹਨਾ।
ਨਾ ਦਸ ਦਸ
ਇੱਕ ਕੰਮ ਕੀਤਾ ਸਾਰੀ ਦਿਹਾੜੀ।
ਦਸ ਟੋਪੇ ਦਾ ਕਰਨਗੇ ਨਹੀਂ
ਇਹ ਕਿੱਥੇ ਪਾਉਣਾ? ਅੱਛਾ, ਆਪਣਾ ਜੀ ਤਕਰੀਬਨ ਕਰਤਾ ਕੰਮ ਕੰਪਲੀਟ, ਗਾਡਰਾਂ ਤੇ ਹੋ ਗਿਆ ਪੂਰਾ।
ਜਾ ਪਾਣੀ।
ਗੱਲ ਸੁਣ ਮੇਰੀ, ਆ ਇਕੱਠਾ ਕਰਕੇ ਨਾ ਇੱਥੇ ਤੂੰ ਰੇਤਾ ਉਗਾ ਤੇ ਬਣਾਉਣਾ ਪੈਣਾ ਹੈ। ਆ ਵੀ ਵਾਰ ਲੱਗਣਾ, ਉਹ ਵੀ ਲੱਗਣੇ, ਅੰਦਰ ਵੀ ਲੱਗਣੇ ਨੇ। ਇੱਕ ਰੇਤਾ
ਹੁਣ ਤਾਂ ਦੂਜਾ ਬਣਾਈ ਪੜਦੀਆਂ ਵਾਲੇ।
ਉਹ ਦੂਜਾ ਬਾਲਟੀ ਕਿੱਥੇ ਜੀ?
ਪੜਦੀ ਆ ਲਾਉਣੀ ਹੁਣ।
ਤੈਨੂੰ ਕੀ ਚਾਹੀਦਾ?
ਬਾਲਟੀ ਪਾਣੀ ਪਾਣਾ ਅੰਦਰ।
ਬਾਲਟੀ ਕਰਨੀ। ਉਹ ਮਸਾਲੇ ਬਾਰੇ ਦੱਸ ਨਾ ਕਿੰਨਾ ਕੁ ਬਣਾਉਣਾ।
ਲੋ ਬਾਲਟੀ ਕਿੱਥੇ ਪਾਣੀ?
ਨਹੀਂ ਕਿ ਇਹ ਪੈਚ ਨਹੀਂ ਰਾ ਉਹਨੇ
ਹੋਰ ਹੈ।
ਨਹੀਂ ਨਹੀਂ, ਬੜਾ ਸੀਮਟ ਗੱਟਾ ਪਾਈ, ਕਿੰਨਾ ਪਾਇਆ?
ਸੀਮਟ ਪਾਏ ਕੋਈ ਨਹੀਂ ਵਿੱਚ।
ਅੱਗੇ ਲਾ ਕੇ ਵਿੱਚ ਛਾਣ ਛਾਣ ਕੇ ਸੁੱਕਾ।
ਆ ਮੈਂ ਸੀਮਟ ਹੋਰ ਪਾਇਆ ਹੀ ਹੁਣ।
ਉਹ ਛਾਣ ਛਾਣ ਕੇ ਬਜਰੀ ਕੱਲੀ ਹੈ।
ਹਾਂ,
ਤੇ ਯਾਰ ਤੇਗੇ ਤੇ ਤੇਜ਼ ਲਵਾ ਲਓ।
ਤੇ ਪਲਾਸਟਰ ਹੋ ਜਾਣ ਫਿਰ ਕਿੱਦਾਂ ਵਾ?
ਨਹੀਂ ਮੜੀ ਪਾ ਲਓ।
ਨਹੀਂ ਨਹੀਂ, ਪਲਾਸਟਰ ਨਹੀਂ, ਇਹਨੇ ਫੜਨਾ ਹੈ।
ਤੇ ਜਿਹੜਾ ਆਪਾਂ ਸੀਮੈਂਟ ਇਸਤੇਮਾਲ ਕਰ ਰਹੇ ਨਾ, ਇਹ ਇਹ ਤਾਂ ਹਾਲ ਆ ਵੀ ਇਹਦੇ ਤਾਂ ਭਾਵੇਂ ਬੱਠਲ ਦੋ ਰੇਤਾ ਹੀ ਵੱਧ ਪੈ ਜਾਣਾ ਤੇ ਤਾਂ ਵੀ
ਇਸ ਮਾਰ ਨਹੀਂ ਫੜਨਾ। ਨਾ ਨਾ, ਤੇਗੇ ਨੇ ਫੜਨਾ ਇਹਨੂੰ।
ਪੂਰਾ ਚਾਹੀਦਾ।
ਹਾਂ, ਪੂਰੀ ਚਨਾਈ ਇਹ ਤੇਗੇ ਨੇ ਮਤਲਬ ਵਜਨ ਚੱਕਣਾ।
ਤੁਸੀਂ ਹੁਣ ਕੀ ਕੰਮ ਕਰਨਾ ਹੈ ਗਾਮੇ ਤੇ ਤੂੰ? ਹਾਂ,
ਇੰਨਾ ਝੋਨਾ ਵੱਢਣ ਜਾਣਾ ਹੈ।
ਅਸੀਂ ਕੰਮ ਸੀਮਿੰਟ ਬਣਾ ਦਿੱਤਾ।
ਹਾਂ,
ਅਸੀਂ ਉਹ ਉਹ ਵੇਖ ਲਈ ਜਾਂਦੇ।
ਕੱਲ ਤੂੰ ਨਹੀਂ ਨਾ ਆਇਆ, ਗਾਮੇ ਦਾ ਸਾਰਾ ਦਿਨ ਉਦਾਸ ਹੀ ਲੰਘਿਆ।
ਆ ਫਿਰ
ਉਹ ਮੰਡੀ ਜਾ ਰਿਹਾ ਨਾ ਸੌਦਾ ਲੈਣ।
ਇਹ ਵੀ ਵੱਖਰੀ ਦਿਹਾੜੀ ਕਰ, ਤੂੰ ਹੀ ਲੱਗ ਗਿਆ ਨਾ ਦਿਹਾੜੀ ਕੱਲ, ਫਿਰ ਤਾਂ ਕਰਕੇ ਗਾਮਾ ਨਹੀਂ ਆਇਆ। ਗਾਮੇ ਨੂੰ ਵਿਚਾਰ ਨੂੰ ਕੱਲ
ਮੈਂ ਘਰ ਰੇ ਪਾਈ।
ਓਏ ਬਾਲਟੀ ਦੇ ਓਏ
ਡੇ ਭਾਈ ਕਿੰਨੇ ਗੱਟੇ ਪਾ ਗਿਆ?
ਵੀਹ ਪਾਈ।
ਵੀਹ
ਵੀਹ ਗੱਟੇ
ਬੂਟਾ ਨਾ
ਕੱਲੇ ਨੇ ਹੁਣ ਛੱਡੇ ਗੱਪ
ਕੱਲੇ ਨੇ। ਨਾ ਨਾ
ਚਾਹੀਦੀ ਨਹੀਂ ਉਦੋਂ ਸਮਾਨ
ਹੈ
ਨਾ ਰੋਟੀ ਖਾਧੀ ਨਹੀਂ ਮੈਂ।
ਹੈ ਇਵੇਂ ਹੀ
ਮੈਨੂੰ
ਇਵੇਂ ਨਿਕਲ
ਖਾਲੀ ਪੇਟ ਹੀ
ਲੈ ਕੋਈ ਲਾ ਆ ਕੀ ਕੱਚਾ ਲਿਆ ਦੇ।
ਇੱਥੇ ਹਟ।
ਬਜਰੀ ਬੁਜਰੀ ਪਈ ਥਾਂ ਤੂੰ ਪਾਉਣ ਨੂੰ ਬਣ ਗਈ ਹੋਣਾ ਮਿਸਤਰਾ।
ਇੱਥਾ ਤੱਕ ਭਾਈ ਮੰਡੀ ਗੁਰੂ ਸਾਰੇ।
ਉਹ ਜਾਣ
ਆਹੋ, ਲਾ ਲਓ, ਆ ਲਾ ਨਹੀਂ।
ਉਹ ਇੱਕ ਰਹਿੰਦਾ,
ਉਹ ਰਹਿੰਦਾ ਗੋਠਾ ਨਾ।
ਉਹ ਅੱਜ ਭਰ ਦਿਆਂਗੇ।
ਅਸਾਂ ਗਿੱਲੇ ਜਿਹੜੇ ਪਾਣੀ ਪਾ ਦੇ।
ਇਹ ਥੋੜਾ ਜਿਹਾ ਟੋਚਾ ਮਾੜਾ ਜਿਹਾ ਕਰੀ ਇਹਨੂੰ, ਮਾੜਾ ਜਿਹਾ ਹੁੱਕਾ ਜਿਹਾ ਕਰੀ ਇਹਨੂੰ, ਮਾਲ ਤੇ ਗਿੱਲਾ ਹੀ ਇਹ।
ਉਹਦਾ ਕੋਈ ਬਣਾਇਆ ਜੇ ਕੋਈ ਨਹੀਂ ਗੇਜੇ ਵਾਸਤੇ ਵੀ। ਗੇਜਾ ਫਿਰ ਸ਼ਾਮ ਨੂੰ ਤੈਨੂੰ ਉਹ ਲਿਆ ਕੇ ਦੇਣਾ ਐਂਟਲ ਜਾਂ ਉਹ ਜਿਹੜਾ ਹੂੰ ਉਹਦੇ ਨਾਲ ਚੱਲ ਲਾਵੀਂ ਕਿ ਦੋ ਘੰਟੇ
ਉਹ ਬਰਾ ਲਾ ਲਾ ਉਹ ਜਾਓ ਫਿਰ, ਲਿਆਓ ਫਿਰ ਹੀ।
ਲੈ ਆਵਾਂਦੇ। ਕਿਰਾਇਆ ਕਿੰਨਾ ਹੁੰਦਾ?
ਆਇਆ ਦਿਹਾੜੀ ਤਾਂ ਹੋਇਆ ਮੈਨੂੰ ਲੱਗਦਾ।
ਸੌ ਕੁ ਰੁਪਈਆ ਹੋਵੇ ਤਾਂ ਹੋਰ ਕੀ।
ਇੰਨਾ ਹੋਣਾ ਨਹੀਂ।
ਨਹੀਂ ਯਾਰ, ਸੌ ਤਾਂ ਨਹੀਂ ਹੋਣਾ। ਇਹ ਵੱਡਾ ਛੋਟਾ ਵੀ ਹੁੰਦਾ ਆਪਾਂ ਨੂੰ ਕਿਹੜਾ ਚਾਹੀਦਾ?
ਹਾਂ, ਇੱਕ ਵੱਡਾ
ਵੱਡਾ ਚਾਹੀਦਾ।
ਵੱਡਾ ਤਾਂ ਧੱਕਾ ਬਾੜੀ ਮਾਰੇਗਾ।
ਪੰਨਾ ਹੋਰ ਪੰਨਾ
ਤੰਨੇ ਛੱਤ ਪਲਣੀ ਹੈ।
ਵੱਡਾ ਲੈ ਲਿਆ
ਹੈ।
ਆ ਪਾਣੀ ਆਉਂਦਾ
ਲਿਆ ਲਿਆ।
ਇਹਨਾਂ ਕੰਧ ਨਿਕਲ ਜੇ ਤੇ ਆਪਣੀ
ਹੋ ਜੇ ਉਹ ਵੀ ਲਾਉਣਾ
ਕਟਿਆ ਤੇ ਫਿਰ ਹੋਰ ਲਾ ਲਾਂਦੇ। ਠੀਕ ਹੈ ਨੀ?
ਦੋ ਹੈਮਰ ਲਾ ਉਹ ਬੰਦ ਕਰ ਦਿੱਤਾ।
ਜੇ ਅੱਜ ਆਪਾਂ ਲਈ ਤਾਂ ਕਿਰਾਇਆ ਤਾਂ ਨਹੀਂ ਪੈਣਾ ਅੱਜ ਦਾ।
ਤੂੰ ਆਖਿਆ ਹੀ ਨਾ, ਤੂੰ ਆਖਿਆ ਹੀ ਕਿਹਾ।
ਹੈਂ, ਮੈਂ ਬੰਦਾ ਸਾਡਾ ਕੱਲ੍ਹ ਨੂੰ ਆਉਣਾ।
ਹਾਂ ਬਈ, ਇਹ ਕੰਮ
ਅੱਜ ਨਾ ਹਮਾ ਜਾਣਾ ਅੱਜ। ਹਾਂ, ਕੀ ਕੀ
ਤੂੰ ਚਲਾ ਲੈਣਾ ਕੰਮ ਆ? ਉਹ ਚਲਾ ਲੇਗਾ? ਕੀ ਹੈ ਨਾਂ ਦਾ?
ਹੁੰਦਾ
ਟਰੱਕ ਹੋਰ।
ਟਰੱਕ,
ਹੈਮਰ
ਬੰਦੂਕ ਚਲਾ ਲੈਂਦਾ ਉਹ ਤੇਰੇ ਵਿੱਚ ਕੀਚਣੀ ਨਹੀਂ ਚਲਾਉਣ ਦੀ ਤਾਂ ਗੱਲ ਹੀ ਦੂਰ ਏ।
ਹਾਂ ਹਾਂ। ਨਹੀਂ, ਅੱਜ ਸਮਾਨ ਤਾਂ ਲੈਣਾ ਲੈਂਟਰ ਦਾ ਸਮਾਨ ਲਾਈਏ ਲੈਂਟਰ ਅੱਜ।
ਕੀ ਅੱਜ ਹੀ?
ਹਾਂ, ਜਿਹੜਾ ਆ ਸੋ ਲਈਏ ਤੂੰ ਤਾਂ ਤੂੰ ਟਰਾਲੀ ਲਾ ਕੇ ਪਾ ਕੇ ਚੜੀ ਤੂੰ ਲਾਈ ਸਮਾਨ।
ਅੱਛਾ। ਅੱਛਾ
ਤੇਰਾ ਤਾਂ ਵੇਖ ਕੇ ਕਮਰੇ ਤੇ ਪਾਈ ਚਲੀ ਲੈਂਟਰ।
ਨਹੀਂ, ਆਪਾਂ ਸਾਰੇ ਜੋੜ ਕੇ ਕੱਟ ਪਾਵਾਂਗੇ।
ਅੱਛਾ, ਇਕੱਠੇ ਜੋੜਨਾ।
ਹਾਂ, ਤੇ ਕੀ ਇੱਕ ਜੋੜੀ ਦਾ ਜਿਹੜੀ ਹੋਈ ਦੀ
ਹਾਂ।
ਅੱਛਾ, ਫਿਰ ਤਾਂ ਜਿ- ਜਿਵੇਂ ਤੂੰ ਤੂੰ ਦੱਸਦਾ ਪੈਣਾ ਵੀ ਇੱਕ ਇੱਕ ਕਮਰੇ ਪਾ, ਫਿਰ ਤਾਂ ਛੇ ਛੇ ਕਮਰੇ ਛੇ ਮਹੀਨੇ ਪੂਰਾ ਹੋਵੇਗਾ ਲੈਂਟਰ ਆਪਣਾ।
ਗਾਡਰ ਲਾਈਏ। ਨਹੀਂ, ਆਪਾਂ ਗਾਡਰ ਲਾਈਏ ਇੱਕ ਵਾਰੀ। ਨਹੀਂ, ਇਹਦੇ ਤੋਂ ਗਾਡਰ ਲਾਈਏ ਪਹਿਲੇ, ਗਾਡਰ ਲਾਈਏ ਲਾ ਕੇ ਗਾਡਰ ਦਿੰਦੇ ਬਿਲਡਰ ਮਿਸਤਰੀ ਆਪਾਂ ਫੱਟੀਆਂ ਬੋਰਡ ਲਾਵਾਂਗੇ ਤੇ ਉਹ ਜੁੜਦਾ
ਉਹ ਅੱਗੋਂ ਬਾਲੇ ਖੋਲ ਗਾ ਕਰਨੇ ਪੈਣ ਕਰਦੇ ਗਾਡਰ। ਆਹੋ। ਹਾਂ। ਅੱਛਾ, ਵੀ ਉਹਨਾਂ ਦਾ ਉਹ ਚੁੱਕ ਕੇ ਆਪੇ ਜੋੜ ਲੈਣਗੇ।
ਹਾਂ, ਨਹੀਂ, ਆਪਾਂ ਚੜਾਈ ਜੜਾਏ ਤਾਂ ਜੜੀ।
ਜੜਵਾ ਕੇ ਫਿਰ ਦੁਬਾਰਾ ਚੱਲਦੇ ਰਹਾਂਗੇ।
ਹਾਂ, ਲਿਖੀ ਤਾਂ ਸਮਾਨ।
ਤੇ ਵੀਕਾ ਦਾ ਦੋ ਦਿਨ ਛੁੱਟੀ ਕਰੋ।
ਛੁੱਟੀ ਨਹੀਂ ਕਰੋਣਾ ਠੰਡ ਹੈ।
ਉਹ ਆਂਦਾ ਵੀ ਇਹ ਕੰਮ ਅਗਰ ਹੈਗਾ ਠੰਡਾ, ਦੋ ਦਿਨ ਛੁੱਟੀ ਕਰੋ, ਫਿਰ ਗੱਟ ਲੈਣ ਜਾਵਾਂਗੇ।
ਨਹੀਂ, ਸਿਆਸਤ ਤਾਂ ਆਫਲ ਲੈਣਾ ਤੇ ਉੱਤੋਂ ਨੂੰ ਠੰਡ ਆਪਾਂ ਕਰੀਏ
ਕੀ
ਕਿਰਾਇਆ ਵੇਖਿਆ ਪਿਆ ਨਾ।
ਕਰੇ ਕਰੇ ਕਰਨੇ ਕੰਮ।
ਤੇਰਾ ਇੱਥੇ ਕੰਮ ਹੈ?
ਕੁਝ ਨਹੀਂ।
ਤੈਨੂੰ ਕਿੰਨੇ ਰੱਖ ਤੂੰ ਉਧਰ ਇੱਟਾਂ ਦਾ ਕੰਮ ਕਰ ਲੈ ਜਾ ਕੇ। ਇਹਦੇ ਮਣੇ ਮਣੇ ਘੁੰਮਦਾ ਫਿਰਦਾ, ਇੱਥੇ ਤੇਰਾ ਕੋਈ ਕੰਮ ਹੈਗਾ ਵੀ ਇਹ? ਚੱਲ ਆ, ਚੱਲ ਗੇੜਾ ਕਰ, ਚੱਲ। ਥੱਲੇ ਧਿਆਨ ਨਾਲ ਗਾਡਰ ਨਾ ਵਜਾ ਲਈ। ਚੱਲ, ਕਿੰਨੀਆਂ ਚੱਕੇਂਗਾ ਇੱਟਾਂ?
ਜਿੰਨੀਆਂ ਚੱਕੀ ਗਈਆਂ।
ਕਿੰਨੀਆਂ ਚੱਕ ਸਕ ਚੱਕ ਸਕਦਾ ਤੂੰ?
ਉਹ ਵੇਹਨੇ ਆ।
ਪਤਾ ਲੱਗ ਜਾਂਦਾ। ਦੋ ਤਿੰਨ ਕਿ ਮਹਾ ਚੱਕੇਗਾ। ਚਾਰ, ਐਵੇਂ ਨਾ ਚੱਕੀ ਜੀ, ਕਿਤੇ ਡਿੱਗ ਨਾ ਪਵੀਂ ਉੱਥੇ ਜਾ ਕੇ। ਹਾਂ, ਪੰਜ ਲੈ ਗਈ ਆ ਬੰਦੇ, ਤਾਕਤ ਪੂਰੀ ਆ।
ਕੱਟਦੀ ਔਰ ਪੜਦੀ ਹੈ।
ਨਹੀਂ, ਉਹ ਕਮਰ ਹੀ
ਇੱਟਾਂ ਲੈ ਓਏ ਅਮਨੀਤ, ਜਾ ਓਏ, ਇੱਟਾਂ ਲੈ ਗਿਆ।
ਚਲ ਬਸ ਬਸ। ਅੱਛਾ, ਕਾਂ ਕਰਨਾ ਤੈਨੂੰ ਪਰ
ਮੰਜੀ ਦਾ ਬਾਹਰ ਹੱਥ ਬਾਹਰ ਬਾਹਰ ਹੱਥ ਬਾਹਰ ਫੜਾ ਦੇਣੇ।
ਤੇਰਾ ਕੰਮ ਹੈ, ਤੂੰ ਕ- ਤੂੰ ਕੱਲਾ ਮਸਾਲਾ ਹੀ ਢੋਣਾ ਹੁੰਦਾ।
ਮਸਾਲਾ ਵੀ ਤੇ ਇੱਟਾਂ ਵੀ।
ਇੱਟਾਂ ਵੀ।
ਹਾਂ, ਟੋਪੀ ਸਿੱਧੀ ਹੋ ਗਈ।
ਟੋਪੀ ਮਾੜੀ ਸਿੱਧੀ ਕਰੀ। ਹਾਂ, ਸਿੱਧੀ ਹੈ। ਚੱਲ ਚੱਕ ਫਿਰ। ਉਹ ਪਰਲਾ ਕੇ ਰੇਤਾ ਨਾ ਭਰ ਕੇ ਲੈ ਜੀ। ਇਹ ਯਾਰ ਉਹ ਨਾਲ ਮਿੱਟੀ ਚ ਲਈ ਜਾਂਦੇ ਨੇ। ਤੈਨੂੰ ਕਿੰਨੇ ਸਾਲ ਹੋ ਗਏ ਕੰਮ ਕਰਦੇ ਨੂੰ? ਓ ਤੇ ਆ ਇਹਨੂੰ ਪਰਾਂ ਲੈ ਜਾ ਹੋਰ, ਮਿੱਟੀ ਵਿੱਚ ਕੀ ਹੈਗਾ?
ਮੈਨੂੰ ਚਾਰ
ਉਹ ਨਾਲ ਖਿੱਚੀ ਲੈਣਾ ਜਦੋਂ ਦਾ ਉੱਥੋਂ। ਉਹ ਕਿੱਥੇ ਪੇੜ ਖੜਾ ਆਪਣਾ, ਕਿੱਥੇ ਲੈ ਆਂਦੇ ਮਿੱਟ ਵਿੱਚ। ਇਹਨਾਂ ਨੂੰ ਕਰਕੇ ਦੇ ਇਕੱਠਾ, ਇਹਨਾਂ ਨੂੰ ਨਹੀਂ ਪਤਾ ਹੈਗਾ ਵੀ ਮਸਾਲਾ ਉਹ ਉੱਥੇ ਵੀ ਤਰੂ ਤਰੂਗਾ ਕਿੱਥੇ ਮਿੱਟੀ ਚ ਲੈ ਆਇਆ। ਇਹਨਾਂ ਵਰਗੇ ਕਿਤੇ ਠੇਕੇਦਾਰ ਨਾਲ ਹੋਣਾ ਚੰਗੇ ਨਾਲ ਸਹਿ ਦੜੀ ਕਰਾਂ ਕਰ ਦੇਗਾ ਇਹਨਾਂ ਨੂੰ।
ਮਸਾਲਾ ਭਰੂ ਆ ਕੇ ਬੱਠਲ ਫੜ ਲੈ।
ਇਹਨਾਂ ਨੇ ਇਹ ਵੀ ਨਹੀਂ ਦੇਖਦਾ ਪੇੜ ਸਾਡਾ ਹੈ ਕਿੱਥੇ ਤੇ ਕਿੱਥੇ ਨਹੀਂ ਹੈਗਾ।
ਮੁੰਡੇ ਪਾਸੇ ਰਹਿ ਵੇ, ਕੋਈ ਉਤਲੇ ਬਣੇ ਇੱਕ ਦਾ ਪਤਾ ਕੋਈ ਕੀ ਬਸ ਤੂੰ ਲੱਗ ਜਾਣੀ ਜਾਣੀ।
ਆਪਣੇ ਫਰਮੇ ਦਾ ਮਾਲ ਹੈਗਾ ਨਾ। ਹਾਂ ਹਾਂ ਆ ਜਿਹੜਾ
ਕਿਆ ਹੈ?
ਇਹ ਮੰਗਲਾਂ ਦਾ ਦੂਜਾ ਉਹ ਬੁਰਜ ਬਰਜੇ ਕੱਢ ਰਹੇ ਨੇ, ਉਹ ਇੱਕ ਦਿਹਾੜੀ ਤੋਂ ਉਹ ਲੈ ਜਾਂਦਾ।
ਐ ਤੇ ਇੱਟ ਨਹੀਂ ਹਟਣ ਦਿੱਤੀ ਮੈਂ।
ਆਉਂਦੇ ਆਉਂਦੇ ਜ਼ੋਰ ਜ਼ਿਆਦਾ ਹੀ ਪਰਲੇ ਤੇਰੇ ਨਾਲੋਂ।
ਕੋਈ ਨਹੀਂ ਜ਼ੋਰਗਾ ਆ ਭਰਾਵਾ ਕੇ ਕੰਧ ਨੂੰ ਇੱਟ ਮਾਰੀ ਸੀ।
ਵੇਖੀ ਤੂੰ, ਵੇਖੀ ਕਿਵੇਂ ਇੱਟ ਤੂੰ ਵੇਖੀ, ਇੱਟ ਬਹੁਤਾ ਟਪਾ ਦੇਗਾ ਇਹ ਆ। ਤੇਰੇ ਕੋਲ ਇੱਥੇ ਗਈ ਹੈ ਨਾ, ਤੂੰ ਹਟ ਵੀ ਹੁਣ।
ਉਹਨੇ ਹਟਣੀ ਨਹੀਂ ਇੱਟ।
ਸੱਟ।
ਔਰ ਮੰਗਦਾ ਆਪਣਾ ਕੰਮ ਹੀ ਕੋਈ ਨਹੀਂ ਗਾ
ਉਹ ਤਾਂ ਜਾਂਦੀ ਨਹੀਂ, ਉਹ ਤਾਂ
ਮੰਗੀ ਤਾਂ ਹੀ।
ਮੰਗਲ ਨਾਲ ਹਟ ਦਾ ਹੋਏਗਾ, ਮੰਗਲ ਨਾਲ ਹਟ ਦੇ ਪਰਾਂ, ਉਧਰ ਹਟ ਦੇ।
ਮੰਗਲ ਦਾ ਗਿਆ ਘਰਾਂ ਨੂੰ।
ਆ ਵੇ, ਠੀਕ ਹੈ, ਪਿਛਾਂ ਆ ਗਈ।
ਆ ਇਹਦਾ ਤਾਂ ਲਿਆ ਕੇ ਫਰੀਦਕੋਟ ਪੱਠੇ ਤੇ, ਜੇ ਮੁਕਤਸਰ ਦੀ ਲਿਆਂਦਾ ਤਾਂ ਉਹ ਤੇਰੇ ਕੋਲ ਅੱਧ ਚ ਨਹੀਂ ਜਾਣੀ ਕਰਨੀ ਸੀ। ਉਹ ਇਹਦੋਂ ਵੀ ਮੋਟੀਆਂ ਨੇ। ਹੈਂ? ਹਾਂ।
ਯਾਰ, ਇਹਦੇ ਕੋਲ ਇੱਟ ਨਹੀਂ ਜਾਂਦੀ, ਇਹਦੇ ਕੋਲ ਬਸ ਹੁਣ ਤਾਂ ਇਹਨਾਂ ਨੂੰ।
ਹੈਂ? ਉਹੀ ਗੱਲ ਬਸ ਜਿਹੜੇ ਹਟ ਜਿਹੜੀ ਹਟੀਜ ਗਈਆਂ ਹੁਣ ਇੰਨੀ ਚੀ- ਜੇਕਰ ਜਿਵੇਂ ਆਪਾਂ ਤੁਸੀਂ ਜਦੋਂ ਉਹ ਤਾਂ ਕੋਠੀ ਕੁਠੀ ਦਾ ਕੰਮ ਕਰਦੇ ਨੇ ਨਾ, ਉਦੋਂ ਇੱਟਾਂ ਕਿਵੇਂ ਜਾਂਦੀਆਂ ਨੇ? ਉਹ ਤਾਂ ਜੇ ਉੱਪਰ ਕਰਦੇ ਆ ਜਦੋਂ
ਉਹ ਤੇ ਮਸ਼ੀਨ ਲੱਗਦੀ ਹੈ।
ਇਵੇਂ ਨਹੀਂ ਜਾ ਸਕਦਾ ਕਿਸਾਨ ਤੇ ਬੂਟਰ ਲੈ ਦਿਹਾੜੀ ਤੇ ਪੌੜੀਆਂ ਚੜਾਵੇ ਆਣਾ ਵੀ ਆਪਾਂ ਇੱਟਾਂ ਹੀ ਤੇ ਟੁਣੀ ਹਰ ਦਿਹਾੜੀ, ਅੱਧੀ ਦਿਹਾੜੀ ਨੱਸ ਕੇ ਨਿਕਲੇਗਾ, ਨਾਲ ਤੇਰੇ ਵਰਗੇ ਨਿਕਲ ਜਾਣਗੇ।
ਇਵੇਂ ਨਹੀਂ ਤੇ ਬਸ।
ਇਹ ਨਹੀਂ ਕੱਕੜਾ ਤੋਂ ਬੂਟਾ ਵੀ
ਫਿਰ ਮਟੀਰੀਅਲ ਇਹਨਾਂ ਨੇ ਨਾ ਉੱਤੇ ਚੜਦਾ ਹੁੰਦਾ ਹੇਰਾਂ ਤੇ ਮੋ- ਮੋਟਰ ਲੱਗੀ ਹੁੰਦੀ ਮਸ਼ੀਨ ਦੀ।
ਹਾਂ, ਉਹ ਲੈ ਆਵਾਂਗੇ, ਨਾਲ ਲੱਗਵੇਂ ਹੱਥ ਸੈੱਟ ਕਰ ਲੈਣਾ।
ਜਾ ਤੂੰ ਜਾ ਤੂੰ ਲੈ ਜਾ।
ਰਲਾ ਲਾ ਜਲਦੀ ਕਰ। ਇੰਨਾ ਹੀ ਆਪਾਂ ਨੂੰ ਕਮਰੇ ਪੁਰਾਣੇ ਦੀ ਛੱਤ ਭੰਨਣੀ ਪੈ ਗਈ ਹੈ, ਕਿਉਂਕਿ ਆਪਾਂ ਇਹ ਵੀ ਛੱਤ ਤਕਰੀਬਨ ਚੱਕ ਦੇਣੀ ਆ ਤੇ ਉਸ ਹਿਸਾਬ ਨਾਲ ਇੱਕ ਵਾਰੀ ਇੰਨੀ ਕੁ ਭੰਨਣੀ ਪੈ ਗਈ ਆ ਤੇ ਇੱਧਰੋਂ ਕੰਮ ਆਪਣਾ ਪੂਰਾ ਕੰਪਲੀਟ ਹੋ ਗਿਆ। ਤੇ ਇੱਕ ਮਿਸਤਰੀ ਰਹਿ ਗਿਆ, ਦੋ ਆਪਾਂ ਛੁੱਟੀ ਕਰਾਤੇ ਆ ਕਿਉਂਕਿ ਉਹ ਆਪਣਾ ਕੰਮ ਕਰ ਗਿਆ ਸਿਰੇ ਤੇ ਜਿੱਥੇ ਕਰਨਾ ਸੀ। ਤੇ ਆਹ ਇੱਕ ਅਸੀਂ ਪ੍ਰੋਜੈਕਟ ਲਿਆਂਦਾ ਸੀ ਨਵਾਂ, ਇਹਨੂੰ ਕੀ ਕਹਿੰਦੇ ਇਹਨੂੰ? ਹੈਂ, ਤੈਨੂੰ ਪਤਾ ਹੋਵੇਗਾ ਕੀ ਕਹਿੰਦੇ ਨੇ?
ਅੰਬਰ।
ਹੈਂਬਰ। ਇਹ ਲਿਆਂਦਾ ਜੀ, ਲੈ ਤਾਂ ਆਏ ਸ਼ੌਂਕ ਸ਼ੌਂਕ ਨਾਲ ਬੰਦੇ, ਕਹਿੰਦੇ ਵੀ ਆਪਾਂ ਲੈ ਚੱਲਦੇ, ਫਿਰ ਅਗਾਂਹ ਚਲਾਉਣਾ ਨਹੀਂ ਕਿਸੇ ਨੂੰ ਆਇਆ। ਇੱਕ ਧੜਕਣ ਮਾਰਦਾ ਸੀ ਤੇ ਹੈ ਵੀ ਤਗੜਾ, ਮੇਰੇ ਹਿਸਾਬ 'ਚ ਇਹ ਹੋਊਗਾ ਵਾਟ ਵੂਟ ਤੇ ਪਤਾ ਨਹੀਂ ਕਿੰਨੀ ਲੱਗੀ ਇਹਨੂੰ। ਕਿ ਮਾਨਕਾ ਹੈ ਚੀਜ਼ ਬਹੁਤ ਤਗੜੀ ਆ, ਬਾਕੀ ਚੱਲਦਾ ਨਹੀਂ ਕਿਸੇ ਤੋਂ ਵੀ ਆਪਣੇ ਤੋਂ ਬਿਨਾਂ, ਤੇ ਜਿਹੜੇ ਕੰਮ ਜਾਣੀ ਕਿ ਕਰਦੇ ਰਹਿੰਦੇ ਉਹੀ ਚਲਾ ਸਕਦੇ ਆ, ਤੇ ਜਾਂ ਕੋਈ ਬੰਦਾ ਅਣਜਾਣ ਨਹੀਂ ਇਹਨੂੰ ਚਲਾ ਸਕਦਾ, ਕਿਉਂਕਿ ਇਹਨੇ ਇਹਦੇ ਕਰਾਮਾਤ ਹੀ ਇਦਾਂ ਦੀ ਆ ਕਿ ਇਹ ਬੰਦਾ। ਮਾਨਕਾ ਤੂੰ ਚਲਾ ਲਾਂਗਾ ਇਹਨੂੰ?
ਹਾਂ ਹੋਰ।
ਹੈ ਚਲਾ ਕੇ ਵਿਖਾ ਫਿਰ ਇੱਕ ਕੱਢ ਦੇ ਕੇ ਇਹਨੂੰ। ਡੈਕ ਡੁਕਣਾ ਪਈ ਕਿਤੇ, ਖਿੱਚ ਲਦਾ ਖਿੱਚ ਜ਼ੋਰ ਨਾਲ। ਹਾਂ ਆ ਬੰਦਾ ਨਵਾਂ ਆਇਆ ਜੀ, ਕਹਿੰਦਾ ਮੈਂ ਚਲਾ ਲਾਂਗਾ, ਕਹਿੰਦਾ ਮੈਂ ਚਲਾ ਦਿਆਂਗਾ। ਇਹ ਪਸਾਏ ਅਸੀਂ ਇਹੋ ਜਿਹੀ ਥਾਂ ਤੇ ਜਿਹੜਾ ਚੰਗਾ ਇਹਨੂੰ ਫੜਾ ਮਾਨਕ ਨੂੰ, ਕਹਿੰਦਾ ਮੈਂ ਚਲਾ ਲਾਂਦਾ, ਤੂੰ ਹੀ ਚਲਾਣਾ ਹੀ। ਉਹ ਵੀਹ ਵਾਲੇ ਪਾਸੇ ਲਾ ਉਧਰ ਨੂੰ ਪਰਾਂ ਨੂੰ, ਇੱਧਰ ਆ ਵੀਹ ਵਾਲੇ ਪਾਸੇ ਨੂੰ। ਕਿਵੇਂ ਨਹੀਂ ਚੱਲਦਾ ਕੰਮ, ਸੂਤਰ ਨਹੀਂ ਆਉਂਦਾ ਨਾ।
ਚੱਲ ਯਾਰ ਇਹ ਸਾਰਾ ਇਹ ਹਟ
ਇੱਕ ਚਲਾਇਆ ਮੈਂ, ਉਹ ਵੇਲੇ ਕਿੱਥੋਂ ਚਲਾਇਆ ਇਹਦਾ, ਉਹ ਹਾਰਾ ਇਧਰ ਪਿੱਛੋਂ ਭੰਨ ਭੁੰਨ ਕੇ ਲਿਆਂਦਾ। ਹੁਣ ਗੇਜਾ ਚਲਾਵੇਗਾ ਮੈਨੂੰ ਲੱਗਦਾ। ਐ ਤਾਂ ਤੂੰ ਖੜੇਪੜ ਹੀ ਲਾ ਆਈ। ਕਿਵੇਂ ਕਿਵੇਂ ਕੰਮ ਸੁੱਤਰ ਰਿਹਾ ਹੈ? ਔਖਾ ਚਲਾਣਾ, ਲੱਤਾਂ ਹੱਥਾਂ ਹੀ ਕੰਬਣ ਲੱਗ ਜਾਂਦੇ ਨੇ, ਪੀੜ ਕਰੀ ਜਾਂਦੇ ਨੇ ਹੱਥ।
ਜਿਹਨੇ ਵਾਈਬ੍ਰੇਸ਼ਨ ਉਹ ਧੜਕਣ।
ਇਹ ਵੀ ਹੁਣ ਤਰੀਕਾ ਆ ਗਿਆ ਚਲਾਉਣ ਦਾ, ਇਹ ਰੇਕ ਇਹ ਰੇਕ ਨੂੰ ਨਹੀਂ ਚੱਲ ਸਕਦਾ ਇਹ।
ਅੱਛਾ ਚੱਲੂ।
ਹੂੰ ਪਿਹਾਰ ਹੈ ਬੜਾ ਇਹ ਤੋਂ।